ਮਾਰਨਿੰਗ ਸਟੂਡੈਂਟਸ, ਆਪਾਂ ਕਰ ਰਹੇ ਸੀ ਜੀ ਆਪਣੇ ਪੰਜਾਬੀ ਸੱਭਿਆਚਾਰ ਦੀ ਜਾਣ ਪਛਾਣ ਦਾ ਪਾਠ ਛੇਵਾਂ, ਪੰਜਾਬ ਦੇ ਲੋਕ ਨਾਚ। ਪੰਜਾਬ ਦੇ ਲੋਕ ਨਾਚ ਵਿੱਚ ਆਪਾਂ ਪੜ੍ਹਿਆ ਸੀ ਜੀ ਵੀ ਇਹ ਆਪਣੇ ਜੀਵਨ ਨਾਲ, ਹਰ ਇੱਕ ਸਮੂਹਿਕ ਖੇਤਰ ਨਾਲ ਜੁੜੇ ਹੋਏ ਨੇਗੇ। ਸਮਾਜਿਕ, ਸੱਭਿਆਚਾਰਿਕ, ਨੈਤਿਕ, ਧਾਰਮਿਕ ਸਭ ਰਸਮਾਂ ਰਿਵਾਜ ਨੇ ਜਿਹੜੇ, ਜਿਹਨਾਂ ਵਿੱਚ ਆਪਣੇ ਸੱਭਿਆਚਾਰਕ ਜਿਹੜੇ ਲੋਕ ਨਾਚ ਨੇ ਉਹ ਕੀਤੇ ਜਾਂਦੇ ਨੇ। ਇਹ ਜਿਹੜੇ ਲੋਕ ਨਾਚ ਨੇ ਜਿਹੜੇ ਇੱਕ ਮਨੋਰੰਜਨ ਦਾ ਸਾਧਨ ਵੀ ਨੇ ਅਤੇ ਨਾਲ ਆਪਣਾ ਖੁਸ਼ੀ ਦਾ ਪ੍ਰਗਟਾਵਾ ਕਰਨ ਦਾ ਇੱਕ ਜ਼ਰੀਆ ਹੁੰਦੇ ਨੇ। ਇਹ ਕਾਫੀ ਲੰਮੇ ਸਮੇਂ ਤੋਂ ਚੱਲਦੇ ਆ ਰਹੇ ਨੇਗੇ। ਇਹਨਾਂ ਵਿੱਚ ਕੁਝ ਕੁਝ ਤਬਦੀਲੀਆਂ ਹੁੰਦੀਆਂ ਆਉਂਦੀਆਂ ਨੇ, ਬਟ ਇਹਨਾਂ ਦਾ ਜਿਹੜਾ ਵਜੂਦ ਹੈ ਉਸੇ ਤਰ੍ਹਾਂ ਹੈਗਾ, ਠੀਕ ਹੈ ਜੀ। ਪੰਜਾਬ ਦੇ ਵਿੱਚ ਹਰ ਇੱਕ ਖੇਤਰ ਦੇ ਵਿੱਚ, ਹਰ ਇੱਕ ਖੁਸ਼ੀ ਦੇ ਪ੍ਰਗਟਾਵੇ ਵਿੱਚ, ਹਰ ਹਰ ਖੁਸ਼ੀ ਦੇ ਮੌਕੇ 'ਤੇ ਲੋਕ ਨਾਚ ਨੇ ਜਿਹੜੇ ਕੀਤੇ ਜਾਂਦੇ ਨੇਗੇ। ਪੰਜਾਬ ਦੇ ਲੋਕ ਨਾਚ ਨਾਚਾਂ ਨੂੰ ਆਪਾਂ ਦੋ ਵਰਗਾਂ ਵਿੱਚ ਵੰਡਿਆ ਸੀਗਾ ਜੀ, ਇਸਤਰੀਆਂ ਦੇ ਲੋਕ ਨਾਚ ਅਤੇ ਮਰਦਾਵੇ ਲੋਕ ਨਾਚ। ਸਭ ਤੋਂ ਪਹਿਲਾਂ ਸੀ ਜੀ ਆਪਣੇ ਇਸਤਰੀਆਂ ਦੇ ਲੋਕ ਨਾਚ। ਇਸਤਰੀਆਂ ਦੇ ਲੋਕਾਂ ਨਾਚਾਂ ਵਿੱਚ ਕੀ ਸੀ ਜੀ? ਜਿਹੜਾ ਇਸਤਰੀਆਂ ਵੱਲੋਂ ਲੋਕ ਨਾਚ ਕੀਤੇ ਜਾਂਦੇ ਨੇ, ਇਸਤਰੀਆਂ ਵੱਲੋਂ ਕੀਤੇ ਜਾਣ ਵਾਲੇ ਨਾਚ ਨੇ ਜਿਹੜੇ, ਇਹ ਬੜੀ ਸਾਦਗੀ ਸੋਹਲਤਾ ਨਾਲ ਕੀਤੇ ਜਾਂਦੇ ਨੇ। ਇਹਨਾਂ ਲਈ ਕੋਈ ਵਿਸ਼ੇਸ਼ ਸਾਜ਼ ਵਗੈਰਾ ਦੀ ਜ਼ਰੂਰਤ ਨਹੀਂ ਹੁੰਦੀ, ਇਹਨਾਂ 'ਚ ਕੋਈ ਨਿਯਮ ਵੀ ਨਹੀਂ ਹੁੰਦੇ। ਇਹਨਾਂ ਦੇ ਨਿਯਮ ਆਪਣੇ ਲੋਕ ਨਾਚ ਸੀ ਜੀ ਜਿਹੜੇ, ਆਪਾਂ ਦੇਖ ਲੈਂਦੇ ਇੱਕ ਵਾਰ। ਗਿੱਧਾ ਜਿਹੜਾ ਪ੍ਰਮੁੱਖ ਲੋਕ ਨਾਚ ਹੈ ਇਸਤਰੀਆਂ ਦਾ। ਦੂਸਰਾ ਸੀ ਸੰਮੀ, ਠੀਕ ਹੈ ਜੀ। ਇਹਦੇ ਲਈ ਕਾਫੀ ਕਥਾਵਾਂ ਪ੍ਰਚਲਿਤ ਨੇ ਵੀ ਇਹਨਾਂ ਦਾ ਨਾਮ ਸੰਮੀ ਕਿਵੇਂ ਪਿਆ। ਤੀਸਰਾ ਸੀ ਜੀ ਕਿੱਕਲੀ, ਇਹ ਛੋਟੀਆਂ ਕੁੜੀਆਂ ਦਾ ਲੋਕ ਨਾਚ ਵੀ ਕਿਹਾ ਜਾਂਦਾ ਇਹਨੂੰ। ਇਹ ਕੁੜੀਆਂ ਆਪਣੇ ਗਿੱਧੇ ਵਿੱਚ ਦੇ ਪਿੜਾਂ ਵਿੱਚ ਪਾਉਂਦੀਆਂ ਨੇ ਆਪਣੇ ਖੁਸ਼ੀ ਦੇ ਪ੍ਰਗਟਾਵੇ ਲਈ। ਅਗਲਾ ਸੀ ਜੀ ਹੁੱਲੇ ਹਲੇਰੇ, ਜਿਹੜਾ ਹਿੱਲ ਹਿੱਲ ਕੇ ਹੌਲੀ ਹੌਲੀ ਲੰਮੇ ਹੁਲੇਰਿਆਂ ਨਾਲ ਪਾਇਆ ਜਾਂਦਾ ਹੈਗਾ। ਉਹ ਤੋਂ ਬਾਅਦ ਸੀ ਜੀ ਲੁੱਡੀ, ਧਮਾਲ ਅਤੇ ਹੋਰ ਵੀ ਕਈ ਲੋਕ ਨਾਚ। ਅੱਜ ਦੇ ਆਪਾਂ ਲੈਕਚਰ 'ਚ ਕਰਾਂਗੇ ਜੀ ਆਪਣੇ ਮਰਦਾਵੇ ਲੋਕ ਨਾਚ। ਮਰਦਾਵੇ ਲੋਕ ਨਾਚ ਮੀਨਸ ਮਰਦਾਂ ਦੇ ਲੋਕ ਨਾਚ, ਠੀਕ ਹੈ ਜੀ। ਇਹਨਾਂ ਦੇ ਵਿੱਚ ਜਿਹੜੇ ਮਰਦਾਂ ਵੱਲੋਂ ਪਾਏ ਜਾਂਦੇ ਨੇ ਲੋਕ ਨਾਚ, ਉਹ ਮੁੱਖ ਹੁੰਦੇ ਨੇ ਜੀ। ਸਟਾਰਟ ਕਰਦੇ ਜੀ ਆਪਾਂ ਆਪਣੇ ਮਰਦਾਵੇ ਲੋਕ ਨਾਚ। ਪੰਜਾਬ ਦੇ ਮਰਦਾਵੇ ਲੋਕ ਨਾਚ ਵੀ ਆਪਣੀ ਵੱਖਰੀ ਪਛਾਣ ਰੱਖਦੇ ਹਨ। ਪੰਜਾਬੀਆਂ ਦੇ ਸਰੀਰਕ ਸੁਡੌਲਤਾ, ਜਿੰਦਾ ਦਿਲੀ ਅਤੇ ਸਹਿਜ ਅਤੇ ਸਹਿਣਸ਼ੀਲਤਾ ਦੇ ਗੁਣ ਕਾਰਨ ਪੰਜਾਬ ਵਿੱਚ ਕਰੜੀ ਸਰੀਰਕ ਵਰਜਿਸ਼, ਮਸਤ ਮਾਨਸਿਕਤਾ ਅਤੇ ਧਰਮ ਨਿਰਪੇਖਤਾ ਪ੍ਰਵਿਰਤੀ ਦੇ ਲੋਕ ਨਾਚ ਪ੍ਰਚਲਿਤ ਰਹੇ ਹਨ। ਇਹਨਾਂ ਦੀ ਪਰੰਪਰਾ ਪ੍ਰਾਚੀਨ ਹੈ। ਇਹਨਾਂ ਵਿੱਚ ਪੰਜਾਬ ਦੀ ਜੀਵਨ ਸ਼ੈਲੀ ਜਿਹੜੀ ਝਲਕਦੀ ਹੈ, ਉਹਦੇ ਅਨੇਕਾਂ ਪਹਿਲੂ ਨੇ ਜਿਹੜੇ ਪ੍ਰਗਟ ਹੁੰਦੇ ਨੇ। ਪੂਰਬ ਇਤਿਹਾਸਿਕ ਅਤੇ ਇਤਿਹਾਸਕ ਸਮਿਆਂ ਦੌਰਾਨ ਪੰਜਾਬ ਵਿੱਚ ਕਈ ਪ੍ਰਕਾਰ ਦੀ ਉਥਲ ਪੁਥਲ ਹੋਈ। ਪੰਜਾਬ ਦੇ ਲੋਕ ਨਾਚ ਪੂਰੇ ਜਾਂ ਅਧੂਰੇ ਰੂਪ ਵਿੱਚ ਬਚਦੇ ਬਚਾਉਂਦੇ ਅੱਜ ਦੇ ਸੱਭਿਆਚਾਰਕ ਜੀਵਨ ਦਾ ਮਹੱਤਵਪੂਰਨ ਅੰਗ ਬਣ ਚੁੱਕੇ ਹਨ। ਮਰਦਾਂ ਦੇ ਲੋਕ ਨਾਚਾਂ ਦਾ ਵੇਰਵਾ ਇਸ ਪ੍ਰਕਾਰ ਦਿੱਤਾ ਗਿਆ ਹੈ ਜੀ। ਸਭ ਤੋਂ ਪਹਿਲਾਂ ਹੈ ਜੀ ਭੰਗੜਾ। ਭੰਗੜਾ ਲੋਕ ਲੋਕ ਨਾਚ ਹੈ ਜੀ ਜਿਹੜਾ ਇਹ ਨੌਜਵਾਨ ਮੁੰਡਿਆਂ ਦਾ, ਗੱਭਰੂਆਂ ਦਾ ਪ੍ਰਮੁੱਖ ਲੋਕ ਨਾਚ ਹੈ। ਇਸ ਵਿੱਚ ਤਕੜੇ ਅਤੇ ਗਠੀਲੇ ਹੋਏ ਸਰੀਰ ਦਾ ਪ੍ਰਦਰਸ਼ਨ ਸਧਾਰਨ ਪਰ ਸੁੰਦਰ ਪੁਸ਼ਾਕ ਪਹਿਨ ਕੇ ਅਲਬੇਲੇਪਨ ਦੀ ਜੋਸ਼ ਵਿੱਚ ਵੀਰਤਾ ਅਤੇ ਸਾਹਸ ਭਰਪੂਰ ਨਾਚ ਮੁਦਰਾਵਾਂ ਰਾਹੀਂ ਕੀਤਾ ਜਾਂਦਾ ਹੈ। ਇਸ ਵਿੱਚ ਸੁਡੌਲ ਨਾਚ ਵਾਲੀ ਰੰਗਤ ਬਹੁਤ ਥੋੜ੍ਹੀ ਮਾਤਰਾ ਵਿੱਚ ਮਿਲਦੀ ਹੈ।
ਅਤੇ ਇਸ ਵਿੱਚ ਮੁੱਢਲਾ ਨਾਚ ਹੈ ਜਿਹੜਾ, ਉਹ ਪੂਰੀ ਤਰ੍ਹਾਂ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦਾ। ਸੱਭਿਆਚਾਰ ਅਤੇ ਇਤਿਹਾਸਕ ਕਰਮ ਕਾਲਕ੍ਰਮ ਵਿੱਚ ਇਸ ਨੇ ਆਪਣਾ ਰੂਪ ਨਿਖਾਰਿਆ ਅਤੇ ਖੇਤੀ ਯੁੱਗ ਤੱਕ ਇਹ ਲੋਕ ਨਾਚ ਪੂਰੀ ਤਰ੍ਹਾਂ ਪ੍ਰਚਲਿਤ ਹੋ ਗਿਆ। ਇਸ ਤਰ੍ਹਾਂ ਭੰਗੜਾ ਕਬੀਲੀ ਨਾਚ ਨਾ ਰਹਿ ਕੇ ਕਿਸਾਨੀ ਨਾਚ ਦੇ ਰੂਪ ਵਿੱਚ ਵਧੇਰੇ ਸਾਹਮਣੇ ਆਇਆ ਹੈ। ਇਸ ਧਾਰਨਾ ਕਾਰਨ ਇਸ ਲੋਕ ਨਾਚ ਦਾ ਨਾਂ ਫਸਲ ਨਾਚ ਜਾਂ ਵਿਸਾਖੀ ਨਾਚ ਵੀ ਪੈ ਗਿਆ ਹੈ। ਇਹ ਨਾਚ ਪੱਛਮੀ ਪੰਜਾਬ ਦੇ ਗੁੱਜਰਾਂਵਾਲਾ, ਸਰਦੋ ਸਰਗੋਧਾ, ਗੁਜਰਾਤ ਅਤੇ ਵਿਸ਼ੇਸ਼ ਕਰਕੇ ਸਿਆਲਕੋਟ ਜ਼ਿਲ੍ਹੇ ਦੇ ਵਿੱਚ ਅਤੇ ਪੂਰਬੀ ਪੰਜਾਬ ਦੇ ਗੁਰਦਾਸਪੁਰ ਅਤੇ ਅੰਮ੍ਰਿਤਸਰ ਵਿੱਚ ਜ਼ਿਲ੍ਹੇ ਵਿੱਚ ਪ੍ਰਚਲਿਤ ਰਿਹਾ ਹੈ। ਇਸ ਦੀ ਵੰਡ ਮਗਰੋਂ ਅਜੋਕੇ ਸਮੇਂ ਵਿੱਚ ਇਹ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪ੍ਰਸਿੱਧੀ ਪ੍ਰਾਪਤ ਕਰ ਚੁੱਕਿਆ ਹੈ। ਲੋਕ ਨਾਚ ਭੰਗੜਾ ਢੋਲ ਦੀ ਸਰਲ ਤਾਲ 'ਤੇ ਨੱਚਿਆ ਜਾਂਦਾ ਹੈ। ਠੀਕ ਹੈ ਜੀ। ਭੰਗੜਾ ਆਰੰਭ ਹੋਣ ਸਮੇਂ ਇਹ ਤਾਲ ਜਿਹੜੀ ਧੀਮੀ ਹੁੰਦੀ ਹੈ। ਨਚਾਰ ਭੰਗੜੇ ਦੀ ਤਾਲ ਉੱਤੇ ਪੈਰਾਂ ਅਤੇ ਹੋਰ ਅੰਗਾਂ ਨੂੰ ਹਿਲਾਉਂਦੇ ਹੋਏ ਇਸ ਪ੍ਰਕਾਰ ਦੀਆਂ ਮੁਦਰਾਵਾਂ ਕਰਦੇ ਹਨ। ਭੰਗੜੇ ਦੀ ਟੋਲੀ ਵਿੱਚ ਹੀ ਨਚਾਰ ਜਾਂ ਢੋਲਕੀ ਦਾ ਲਾਕੜੀ ਬੋਲੀ ਚੁੱਕਦਾ ਹੈ ਅਤੇ ਬਾਕੀ ਜਾਣੇ ਲੋੜ ਅਨੁਸਾਰ ਉਸਦਾ ਸਾਥ ਦਿੰਦੇ ਹਨ। ਬੋਲੀ ਦਾ ਅੰਤਮ ਤੱਕ ਦੇ ਉਥਾਨ ਨਾਲ ਨਾਚ ਤੇਜ਼ ਹੋ ਜਾਂਦਾ ਹੈ। ਭੰਗੜੇ ਦੀ ਇਸ ਗਤੀ ਨੂੰ ਤੇਜ਼ ਕਰਨ ਲਈ ਢੋਲੀ ਢੋਲ ਦੀ ਜਿਹੜੀ ਆਵਾਜ਼ ਆ, ਉਹਨੂੰ ਤੇਜ਼ ਕਰ ਦਿੰਦਾ ਹੈ ਅਤੇ ਵੱਖ ਵੱਖ ਮੁਦਰਾਵਾਂ ਅਤੇ ਬੋਲੀਆਂ ਦਾ ਪ੍ਰਗਟਾਓ ਸੰਦਰਭ ਅਤੇ ਉਸਦੇ ਇਸ ਵੱਖ ਵੱਖ ਅੰਦਾਜ਼ ਨਾਲ ਬਣਦਾ ਰਹਿੰਦਾ ਹੈ। ਭੰਗੜਾ ਹਰ ਖੁਸ਼ੀ ਦੇ ਮੌਕੇ 'ਤੇ ਕਿਸੇ ਵੀ ਥਾਂ ਪਾਇਆ ਜਾ ਸਕਦਾ ਹੈ। ਭੰਗੜੇ ਵਿੱਚ ਢੋਲ ਦੇ ਇਲਾਵਾ ਚਿਮਟਾ, ਡਾਂਗ, ਕਾਟੋ, ਸੱਪ ਆਦਿ ਦੀ ਵਰਤੋਂ ਕੀਤੀ ਜਾਂਦੀ ਹੈ। ਸਿਆਲਕੋਟੀ ਭੰਗੜੇ ਦੀ ਝਲਕ ਹੱਥਾਂ ਵਿੱਚ ਡਾਂਗਾਂ ਅਤੇ ਸ਼ੀਸ਼ਿਆਂ ਕਰਕੇ ਪ੍ਰਸਿੱਧ ਹੈ। ਅਜਿਹੀਆਂ ਬੋਲੀਆਂ ਨੇ ਜੀ: ਡੱਬੀ ਬੋਤਲਾਂ ਹੱਥ ਵਿੱਚ ਸ਼ੀਸ਼ੇ, ਭੰਗੜਾ ਸਿਆਲਕੋਟ ਦਾ। ਠੀਕ ਹੈ, ਇਸ ਤਰ੍ਹਾਂ ਦੀਆਂ ਬੋਲੀਆਂ ਨੇ ਜਿਹੜੀਆਂ ਪਾਈਆਂ ਜਾਂਦੀਆਂ ਸੀਗੀਆਂ। ਭੰਗੜੇ ਦੀਆਂ ਕਈ ਮੁਦਰਾਵਾਂ ਹਨ। ਨਚਾਰਾਂ ਨਚਾਰ ਇਸ ਵਿੱਚ ਕਤਾਰਾਂ ਵਿੱਚ ਆਹਮੋ ਸਾਹਮਣੇ, ਘੇਰੇ ਵਿੱਚ, ਅੱਗੜ ਪਿੱਛੜ, ਢੋਲੀ ਦੇ ਇਰਦ ਗਿਰਦ ਇੱਕ ਦੂਸਰੇ ਦੇ ਪੱਟਾਂ ਜਾਂ ਮੋਢਿਆਂ ਉੱਪਰ ਚੜ੍ਹ ਕੇ ਇਸ ਦਸ਼ਾ ਵੱਲ ਹੁਲੇਰੇ ਵਿੱਚ ਘੁੰਮਦੇ ਹੋਏ ਨੱਚ ਨੱਚਦੇ ਹਨ। ਮੁੱਖ ਰੂਪ ਵਿੱਚ ਇਹਨਾਂ ਮੁਦਰਾਵਾਂ ਦੀ ਉਤਪਤੀ ਅਤੇ ਵਿਕਾਸ ਖੇਤੀਬਾੜੀ ਨਾਲ ਸੰਬੰਧਿਤ ਸੰਦਾਂ ਅਤੇ ਅਤੇ ਧੰਦਿਆਂ ਵਿੱਚੋਂ ਹੋਇਆ। ਇਸ ਦੀ ਇੱਕ ਉਦਾਹਰਨ ਇਸ ਤਰ੍ਹਾਂ ਦੇਖੀ ਜਾ ਸਕਦੀ ਹੈ ਜੀ। ਸਾਡੇ ਪਿੰਡ ਦੇ ਮੁੰਡੇ ਵੇਖ ਲਓ ਜਿਉਂ ਟਾਹਲੀਆਂ ਦੇ ਪਾਵੇ, ਕੰਨੀਦਾਰ ਬੰਨ੍ਹਦੇ ਚਾਦਰੇ, ਪਿੰਨਿਆਂ ਨਾਲ ਸੁਹਾਵੇ, ਦੁੱਧੀਆਂ ਕਾਸ਼ਨੀ।
ਬੰਨ੍ਹਦੇ ਸਾਫੇ, ਜਿਉਂ ਉੱਡਦਾ ਕਬੂਤਰ ਜਾਵੇ। ਭੰਗੜੇ ਵਿੱਚ ਨਚਾਰਾਂ ਦੀ ਗਿਣਤੀ ਨਿਰਧਾਰਿਤ ਨਹੀਂ ਹੁੰਦੀ, ਨਾ ਹੀ ਵਿਸ਼ੇਸ਼ ਸਾਜ਼ਾਂ ਦੀ ਜ਼ਰੂਰਤ ਪੈਂਦੀ ਹੈ। ਇਸ ਵਿੱਚ ਮੁਦਰਾਵਾਂ ਦੇ ਪ੍ਰਗਟਾਵੇ ਸੰਬੰਧੀ ਵੀ ਕਿਸੇ ਨਿਯਮਬੱਧ ਸਿਖਲਾਈ ਦੀ ਲੋੜ ਨਹੀਂ ਹੁੰਦੀ। ਇਸ ਤਰ੍ਹਾਂ ਇਹਨਾਂ ਨਚਾਰਾਂ ਦੀ ਪੁਸ਼ਾਕਾਂ ਵੀ ਸਰਲ ਸਾਦੀਆਂ ਹੁੰਦੀਆਂ ਹਨ, ਇਸ ਜਿਸ ਵਿੱਚ ਪੱਗ, ਝੱਗਾ ਮੀਨਸ ਕਮੀਜ਼, ਚਾਦਰਾ ਆਮ ਪ੍ਰਚਲਿਤ ਹਨ। ਬੰਨ ਫੱਬਣ ਦੀ ਰੁਚੀ ਕਾਰਨ ਨਚਾਰ ਗਲਾਂ ਵਿੱਚ ਕੈਂਠੇ, ਬੁਗਤੀਆਂ ਅਤੇ ਕੰਨਾਂ ਵਿੱਚ ਮੁੰਦਰੀਆਂ ਆਦਿ ਨੂੰ ਬਿਨਾਂ ਕਿਸੇ ਉਚੇਚੇ ਦੇ ਪਹਿਨ ਲੈਂਦੇ ਹਨ। ਵਰਤਮਾਨ ਸਮੇਂ ਵਿੱਚ ਅਸਲ ਭੰਗੜਾ ਦਾ ਸਰੂਪ ਹੈ ਜਿਹੜਾ ਉਹ ਬਦਲ ਚੁੱਕਿਆ ਹੈ। ਬੋਲੀਆਂ ਦੇ ਪੱਧਰ, ਮੁਦਰਾਵਾਂ ਦੇ ਸੰਚਾਰ ਪੱਧਰ ਅਤੇ ਸਾਜ਼ੋ ਸਮਾਨ ਆਦਿ ਵੱਖ ਪੱਖੋਂ ਕਾਫੀ ਤਬਦੀਲੀਆਂ ਆ ਗਈਆਂ ਨੇ। ਇਸ ਵਿੱਚ ਵਿਦੇਸ਼ੀ ਨਾਚਾਂ ਦੀਆਂ ਮੁਦਰਾਵਾਂ ਸ਼ਾਮਿਲ ਹੋ ਗਈਆਂ ਨੇ। ਕੁਝ ਕੁ ਮਿਟ ਰਹੇ ਲੋਕ ਨਾਚਾਂ ਦੀਆਂ ਮੁੱਖ ਮੁਦਰਾਵਾਂ ਵੀ ਇਸ ਦੀਆਂ ਚਾਲਾਂ, ਮੁਦਰਾਵਾਂ ਦਾ ਨਾਮ ਗ੍ਰਹਿਣ ਕਰ ਚੁੱਕੀਆਂ ਨੇ। ਨਿਰਸੰਦੇਹ ਭੰਗੜਾ ਪੰਜਾਬੀਆਂ ਦੇ ਹੌਸਲੇ, ਗੈਰਤ, ਵੀਰਤਾ ਅਤੇ ਇੱਥੋਂ ਦੀ ਖੇਤੀ ਪ੍ਰਧਾਨ ਕਾਰ ਵਿਹਾਰਾਂ ਦੀ ਮੂੰਹੋਂ ਬੋਲਦੀ ਤਸਵੀਰ ਹੈ। ਅਗਲਾ ਹੈ ਜੀ ਝੂਮਰ। ਝੂਮਰ ਵੀ ਮਰਦਾਂ ਦਾ ਲੋਕ ਨਾਚ ਹੈ ਜੀ। ਝੂਮਰ ਪੱਛਮੀ ਪੰਜਾਬ ਦੇ ਸਾਂਦਲ ਬਾਰ ਦੇ ਲੋਕਾਂ ਦਾ ਨਾਚ ਹੈ। ਝੂਮ ਝੂਮ ਕੇ ਨੱਚਣ ਕਰਕੇ ਇਸ ਦਾ ਨਾਮ ਹੈ ਜਿਹੜਾ ਝੂਮਰ ਪੈ ਗਿਆ। ਰਾਜਸਥਾਨ ਦੇ ਨਾਚ ਘੂਮਰ ਦੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਨੇ, ਉਹ ਵੀ ਇਸ ਵਿੱਚ ਦੇਖਣ ਨੂੰ ਮਿਲਦੀਆਂ ਨੇ। ਬਾਹਰ ਦੇ ਲੋਕਾਂ ਦੇ ਇਰਦ ਗਿਰਦ ਪੰਜਾਬ ਪੰਜਾਬ ਇੱਧਰਲੇ ਪੰਜਾਬ ਵਿੱਚ ਆ ਕੇ ਵਸਣ ਨਾਲ ਇਹ ਨਾਚ ਹੈ ਨਾਚ ਵੀ ਇੱਧਰ ਆ ਗਿਆ। ਇਸ ਨਾਚ ਨੂੰ ਨੱਚਣ ਵਾਲੇ ਸਮੂਹਿਕ ਰੂਪ ਵਿੱਚ ਖੁੱਲ੍ਹੀ ਥਾਂ 'ਤੇ ਘੇਰਾ ਆਕਾਰ ਘੇਰੇ ਦੇ ਆਕਾਰ ਵਿੱਚ ਹਰਮਨ ਪਿਆਰੀ ਲੋਕ ਗੀਤ ਢੋਲੀ ਦੇ ਬੋਲਾਂ ਰਾਹੀਂ ਢੋਲ ਦੇ ਤਾਲ ਉੱਤੇ ਨੱਚਦੇ ਹਨ। ਨਾਚ ਨੱਚਦੇ ਰਹੇ ਨੱਚਦੇ ਰਹਿੰਦੇ ਹਨ। ਇਹ ਨਾਚ ਤਿੰਨ ਤਾਲਾਂ, ਮੱਠੀ ਤਾਲ, ਤੇਜ਼ ਤਾਲ ਅਤੇ ਬਹੁਤ ਤੇਜ਼ ਤਾਲ ਉੱਤੇ ਨੱਚਿਆ ਜਾਂਦਾ ਹੈ। ਕਈ ਵਿਦਵਾਨ ਇਹਨਾਂ ਤਾਲਾਂ ਨੂੰ ਕਰਮਵਾਰ, ਝੂਮਰ ਦੀ ਤਾਲ, ਚੀਨਾ ਛੱਡਣਾ ਅਤੇ ਧਮਾਲ ਵੀ ਆਖਦੇ ਹਨ। ਅਸਲ ਵਿੱਚ ਇਹ ਨਾਚ ਆਰੰਭ ਵਿੱਚ ਧੀਮੀ ਗਤੀ 'ਤੇ ਨੱਚਣ ਤੋਂ ਸ਼ੁਰੂ ਹੁੰਦਾ ਹੈ। ਤੀਜੇ ਪੜਾਅ ਵਿੱਚ ਜਾ ਕੇ ਅਤੀ ਤੇਜ਼ ਅਤੇ ਜੋਸ਼ੀਲਾ ਹੋ ਜਾਂਦਾ ਹੈ। ਅੰਤਮ ਪੜਾਅ ਤੱਕ ਕੇਵਲ ਕੁਝ ਕੁ ਨਚਾਰ ਹੀ ਨੱਚਦੇ ਰਹਿ ਜਾਂਦੇ ਹਨ ਅਤੇ ਬਾਕੀ ਹਾਵ ਭਾਵ ਕਰਕੇ ਖੜ੍ਹੇ ਹੋ ਜਾਂਦੇ ਹਨ। ਲੰਮੇ ਗੀਤ, ਇਹਨਾਂ ਵਿੱਚ ਮੱਝਾਂ, ਗਾਈਆਂ, ਬੱਕਰੀਆਂ, ਡਾਚੀਆਂ, ਘੋੜੀਆਂ, ਤਿੱਤਰਾਂ, ਬਟੇਰਿਆਂ, ਕਿੱਕਰਾਂ, ਫਰਾਹੀਆਂ ਆਦਿ ਦਾ ਜਿਹੜਾ ਜ਼ਿਕਰ ਆ ਉਹ ਕੀਤਾ ਜਾਂਦਾ ਹੈ। ਪ੍ਰੇਮਜਨਾਂ ਦੇ ਮਿਲਣ ਦੀ ਛਿੱਕ ਅਤੇ ਅਨਾਜ, ਖਾਸ ਕਰਕੇ ਝੋਨਾ ਝਾੜਨ ਅਤੇ ਛੰਡਣ ਆਦਿ ਦਾ ਜ਼ਿਕਰ ਅਤੇ ਸੰਬੰਧ ਮੁਦਰਾਵਾਂ ਸੰਬੰਧਿਤ ਮੁਦਰਾਵਾਂ ਨੇ ਜਿਹੜੀਆਂ ਪੇਸ਼ ਕੀਤੀਆਂ ਜਾਂਦੀਆਂ ਨੇ। ਇਹ ਨਾਚ ਸਮੇਂ ਗਾਏ ਜਾਂਦੇ ਹਨ।
ਦੇਖੋ, ਝੂਮਰ ਦੀ ਇੱਕ ਗੀਤ ਉਦਾਹਰਨ, ਠੀਕ ਹੈ ਜੀ, ਜੋ ਮੈਂ ਆਪਾਂ ਨੂੰ ਦਿੱਤੀ ਹੋਈ ਆ। ਅਜੋਕੇ ਸਮੇਂ ਵਿੱਚ ਇਹ ਨਾਚ ਦੀਆਂ ਕੁਝ ਮੁਦਰਾਵਾਂ ਭੰਗੜੇ ਵਿੱਚ ਵੀ ਜਿਹੜੀਆਂ ਪੇਸ਼ ਕੀਤੀਆਂ ਜਾਣ ਲੱਗੀਆਂ ਨੇ। ਲੁੱਡੀ, ਲੁੱਡੀ ਇਸਤਰੀਆਂ ਦੇ ਲੋਕ ਨਾਚ ਨਾਲ ਭੰਗੜਿਆਂ ਮੁੰਡਿਆਂ ਦਾ ਵੀ ਲੋਕ ਨਾਚ ਹੈ ਜੀ। ਲੁੱਡੀ ਲੋਕ ਨਾਚ ਸਾਂਝੇ ਪੰਜਾਬ ਦੇ ਉੱਤਰ ਪੱਛਮੀ ਨੀਮ ਪਹਾੜੀ ਅਤੇ ਕੁਝ ਮੈਦਾਨੀ ਇਲਾਕਿਆਂ ਵਿੱਚ ਪ੍ਰਚਲਿਤ ਰਿਹਾ ਹੈ। ਲਚਕ ਅਤੇ ਮਸਤੀ ਭਰਪੂਰ ਅਦਾਵਾਂ ਵਾਲਾ, ਸਰਲ ਸਹਿਜ ਹੋਣ ਕਰਕੇ ਇਸ ਨੂੰ ਇਸਤਰੀ ਲੋਕ ਨਾਚ ਵੀ ਸਮਝਿਆ ਜਾਂਦਾ ਹੈ। ਮੂਲ ਰੂਪ ਵਿੱਚ ਇਹ ਜਿੱਤ ਜਾਂ ਖੁਸ਼ੀ ਦਾ ਨਿਸ਼ਾਨ ਦਾ ਨਾਚ ਹੈ। ਇਸ ਨਾਚ ਵਿੱਚ ਢੋਲੀ ਢੋਲ ਦੀ ਤਾਲ ਦੀ ਜ਼ਰੂਰਤ ਮੰਨੀ ਜਾਂਦੀ ਹੈ। ਇਸ ਦੀਆਂ ਤਾਲਾਂ ਸਧਾਰਨ ਹੁੰਦੀਆਂ ਹਨ, ਜਿਨ੍ਹਾਂ ਨਾਲ ਨਚਾਰ ਜਿਵੇਂ ਮਰਜ਼ੀ ਨਾਚ ਮੁਦਰਾਵਾਂ ਪ੍ਰਗਟ ਕਰ ਸਕਦੇ ਹਨ। ਆਮ ਕਰਕੇ ਇਹ ਨਾਚ ਨੱਚਦੇ ਸਮੇਂ ਪਹਿਲਾਂ ਨਚਾਰ ਛਾਤੀ ਅੱਗੇ ਤਾੜੀ ਮਾਰਦੇ, ਅੱਖਾਂ ਮਟਕਾਉਂਦੇ, ਮੋਢੇ ਹਿਲਾਉਂਦੇ ਅਤੇ ਲੱਕ ਲਚਕਾਉਂਦੇ ਹੋਏ ਘੇਰੇ ਦੇ ਅੰਦਰ ਢੋਲ ਦੀ ਤਾਲ ਨਾਲ ਤੁਰਦੇ ਹਨ। ਫੇਰ ਢੋਲੀ ਦੁਆਰਾ ਢੋਲ 'ਤੇ ਕੀਤੇ ਸੰਕੇਤ ਅਨੁਸਾਰ ਨਾਚ ਮੁਦਰਾ ਬਦਲ ਕੇ ਤਿੰਨ ਤਾੜੀਆਂ ਮਾਰਦੇ ਹਨ। ਇਹ ਤਿੰਨ ਤਾੜੀਆਂ ਘੇਰੇ ਦੇ ਅੰਦਰ ਬਾਹਰ ਸਰੀਰ ਦੇ ਉੱਪਰਲੇ ਭਾਗ ਨੂੰ ਝੁਕਾ ਕੇ, ਫੇਰ ਛਾਤੀ ਅੱਗੇ ਕਰਕੇ ਤੀਜੀ ਤਾੜੀ ਘੇਰੇ ਦੇ ਬਾਹਰਲੇ ਪਾਸੇ ਨੂੰ ਝੁਕ ਕੇ ਮਾਰਦੇ ਹਨ। ਢੋਲ ਦੀ ਨੀਵੀਂ ਸੁਰ ਵਾਲੀ ਥਾਪ ਦੇ ਸੰਕੇਤ 'ਤੇ ਨਵੀਂ ਮੁਦਰਾ ਦਾ ਪ੍ਰਗਟਾਅ ਕਰਨ ਵਾਸਤੇ ਨਚਾਰ ਪਹਿਲਾਂ ਸੱਜੀ ਬਾਂਹ ਅਤੇ ਸੱਜੀ ਲੱਤ ਚੁੱਕ ਕੇ ਖੱਬੇ ਪੈਰ ਨੂੰ ਉਛਾਲਦੇ ਹਨ। ਇਸ ਪ੍ਰਕਾਰ ਨੱਚਦੇ ਨਚਾਰਾਂ ਦਾ ਮੋਢਾ, ਪੈਰ ਅਤੇ ਤਾੜੀ ਦੀ ਕਾਰਜ ਵਿੱਚ ਮਸਤ ਆ ਜਾਂਦੀ ਹੈ ਕਾਰਜ ਵਿੱਚ ਸਮਤਾ ਆ ਜਾਂਦੀ ਹੈ। ਇਹ ਲੋਕ ਨਾਚ ਵਿਸ਼ੇਸ਼ਤਾ ਇਸ ਲਈ ਰੱਖਦੇ ਹਨ ਕਿ ਇਸ ਵਿੱਚ ਲੋਕ ਗੀਤ ਨਹੀਂ ਬੋਲੇ ਜਾਂਦੇ, ਪਰ ਮਸਤੀ ਵਿੱਚ ਆਏ ਨਚਾਰ ਆਪਣੇ ਮੂੰਹ ਵਿੱਚੋਂ ਕਈ ਪ੍ਰਕਾਰ ਦੀਆਂ ਜਿਹੜੀਆਂ ਨੇ ਆਵਾਜ਼ਾਂ ਕੱਢਦੇ ਨੇ। ਅਜੋਕੇ ਯੁੱਗ ਵਿੱਚ ਇਸ ਲੋਕ ਨਾਚ ਦੀ ਵੱਖਰੀ ਪਛਾਣ ਹੈ। ਭੰਗੜੇ ਦੀਆਂ ਇੱਕ ਦੋ ਚਾਲਾਂ ਵੀ ਸਿਮਟ ਕੇ ਰਹਿ ਗਈਆਂ ਜਾਪਦੀਆਂ ਹਨ। ਮ ਉਹ ਤੋਂ ਬਾਅਦ ਜੀ ਮਰਦਾਂ ਦਾ ਗਿੱਧਾ। ਮਾਲਵੇ ਵਿੱਚ ਮਰਦਾਂ ਦਾ ਗਿੱਧਾ ਜਿਹੜਾ ਪ੍ਰਚਲਿਤ ਹੈ। ਇਸ ਨੂੰ ਚੋਬਰਾਂ ਦਾ ਗਿੱਧਾ ਜਾਂ ਮਲਵਈ ਦਾ ਮਲਵਈਆਂ ਦਾ ਗਿੱਧਾ ਵੀ ਹੈ ਜਿਹੜਾ ਕਿਹਾ ਜਾਂਦਾ ਹੈ। ਮਰਦਾਵੇਂ ਗਿੱਧੇ ਦੇ ਨਚਾਰ ਸਮੂਹ ਵਿੱਚ ਬੋਲੀਆਂ ਪਾਉਣ ਵਾਲਿਆਂ ਵਾਲੇ ਤੋਂ ਇਲਾਵਾ ਅਲਗੋਜ਼ੇ, ਢੋਲਕ, ਚਿਮਟੇ, ਸੀਟੀ, ਗੜਬੇ, ਛੈਣੇ, ਬਾਲਟੀ ਆਦਿ ਸਾਜ਼ ਵਜਾਉਂਦੇ ਹਨ। ਇਹ ਲੋਕ ਨਾਚ ਵਿੱਚ ਨਾਚ ਵਰਗੀਆਂ ਮੁਦਰਾਵਾਂ ਘੱਟ ਅਤੇ ਲੰਮੀਆਂ ਬੋਲੀਆਂ ਦੀ ਭਰਪੂਰ ਮਾਤਰਾ ਜ਼ਿਆਦਾ ਹੁੰਦੀ ਹੈ। ਬੋਲੀਆਂ ਦੇ ਵਿਸ਼ੇ ਦੁਨੀਆ ਦੀ ਨਾ ਨਾਸ਼ਮਾਨਤਾ, ਰੱਬ ਦੀ ਹੋਂਦ, ਪ੍ਰੇਮ ਪਿਆਰ ਅਤੇ ਇਲਾਕਾਈ ਮਾਣ ਤੋਂ ਛੁੱਟ ਹੋਰ ਸਮਾਜਿਕ ਅਤੇ ਸੱਭਿਆਚਾਰਕ ਵਰਤਾਰੇ ਨਾਲ ਸੰਬੰਧਿਤ ਹੁੰਦੀਆਂ ਹਨ।
ਵੇਖੋ ਨਮੂਨਾ: ਚੱਲ ਵੇ ਮਨਾ ਬੇਗਾਨਿਆਂ ਧਨਾਂ, ਕਾਹਨੂੰ ਪ੍ਰੀਤਾਂ ਲੜੀਆਂ ਜੜੀਆਂ, ਉੱਪੜ ਇੱਥੋਂ ਚੱਲਣਾ ਇੱਕ ਦਿਨ, ਕਬਰਾਂ ਉਡੀਕਣ ਖੜ੍ਹੀਆਂ। ਇਸ ਤਰ੍ਹਾਂ ਜਿਹੜੇ ਲੋਕ ਨਾਚ ਨੇ ਜਿਹੜੇ ਕੀਤੇ ਬੋਲੀਆਂ ਜਿਹੜੇ ਕੀਤੇ ਜਾਂਦੇ ਸੀਗੇ। ਬੋਲਣ ਵਾਲਾ ਕੰਨਾਂ 'ਤੇ ਹੱਥ ਰੱਖ ਕੇ ਸੱਜੀ ਬਾਂਹ ਉਤਾਂਹ ਨੂੰ ਚੱਕ ਕੇ ਬੋਲੀ ਚੁੱਕਦਾ ਹੈ ਅਤੇ ਬੋਲੀ ਦੇ ਅੰਤਰ ਚਰਨ 'ਤੇ ਬਾਕੀ ਸਾਥੀ ਆਪਣੇ ਸਾਜ਼ ਵਜਾਉਂਦੇ ਹਨ। ਸਮੂਹ ਵਿੱਚੋਂ ਕੋਈ ਦੋ ਜਾਣੇ ਅੱਗੇ ਨਿਕਲ ਕੇ ਪੱਬਾਂ ਭਾਰ ਹੁੰਦੇ ਹੋਏ ਸਰੀਰ ਦੇ ਉੱਪਰਲੇ ਧੜ ਨੂੰ ਹਰਕਤਾਂ ਵਿੱਚ ਲਿਆਉਂਦੇ ਹਨ। ਇਹ ਨਾਚ ਕਾਫੀ ਹਰਮਨ ਪਿਆਰਾ ਹੋ ਗਿਆ ਹੈ। ਨੈਕਸਟ ਹੈ ਜੀ ਧਮਾਲ। ਲੋਕ ਨਾਚ ਨਾਚ ਧਮਾਲ ਪ੍ਰਾਚੀਨ ਸਮੇਂ ਤੋਂ ਹੀ ਸੂਫੀਆਂ ਸੰਤਾਂ ਦੇ ਡੇਰਿਆਂ 'ਤੇ ਨੱਚਿਆ ਜਾਂਦਾ ਰਿਹਾ ਹੈ। ਤੇਜ਼ ਗਤੀ ਦਾ ਇਹ ਨਾਚ ਖਾਸ ਕਿਸਮ ਦੀ ਸਰੀਰਕ ਡੋਲ ਹੁਲੋਰੇ ਦਾ ਨਾਚ ਹੈ, ਪਰੰਤੂ ਹੁਣ ਇਹ ਪ੍ਰਚਲਿਤ ਨਹੀਂ ਰਿਹਾ ਅਤੇ ਭੰਗੜੇ ਦੀ ਇੱਕ ਚਾਲ ਤੱਕ ਹੀ ਸੀਮਤ ਹੈ ਜਿਹੜਾ ਹੋ ਚੁੱਕਿਆ। ਖਲੀ, ਹੇਮੜੀ, ਡੰਡਾਸ, ਅਖਾੜਾ, ਗੱਤਕਾ, ਪਠਾਣੀਆਂ, ਫੁੰਮਣੀਆਂ ਜਿਹੇ ਲੋਕ ਨਾਚ ਵੀ ਆਪਣੀ ਹੋਂਦ ਇੱਕ ਦੂਸ ਇੱਕ ਇੱਕ ਦੋ ਦੋ ਮੁਦਰਾਵਾਂ ਤੱਕ ਸੀਮਤ ਕਰਕੇ ਲਗਭਗ ਖਤਮ ਹੋ ਹੀ ਹੋ ਜਾਪਦੇ ਹਨ। ਇਸ ਪ੍ਰਕਾਰ ਭਗਤ ਨਾਚ, ਜੰਗਮ ਨਾਚ, ਨਾਮਧਾਰੀ ਨਾਚ, ਸੁਥਰਾ ਨਾਚ, ਮ ਮਰਕਤ ਨਾਚ, ਗੂੰਗਾ ਨਾਚ ਆਦਿ ਲੋਕ ਨਾਚ ਵੀ ਨੇ ਜਿਹੜੇ ਲਗਭਗ ਖਤਮ ਹੋ ਚੁੱਕੇ ਨੇ। ਲੋਕ ਨਾਚਾਂ ਵਿੱਚ ਤਬਦੀਲੀ। ਇਹ ਤੋਂ ਬਾਅਦ ਜੀ ਦੱਸਿਆ ਗਿਆ ਆਪਾਂ ਨੂੰ ਵੀ ਲੋਕ ਨਾਚਾਂ ਦੇ ਵਿੱਚ ਜਿਹੜੀ ਤਬਦੀਲੀ ਆਉਂਦੀ ਜਾ ਰਹੀ ਹੈਗੀ, ਟਾਈਮ ਟਾਈਮ 'ਤੇ ਜਿਹੜਾ ਦਾ ਜਿਹੜਾ ਰੂਪ ਹੈ ਬਦਲਦਾ ਜਾਂਦਾ। ਪੰਜਾਬ ਵਿੱਚ ਲਗਾਤਾਰ ਬਦਲਦੀਆਂ ਪਰਿਸਥਿਤੀਆਂ ਨੇ ਇੱਥੋਂ ਦੇ ਲੋਕ ਨਾਚਾਂ ਵਿੱਚ ਕਾਫੀ ਜਿਹੜਾ ਤਬਦੀਲੀ ਲਿਆਂਦੀ ਹੈ। ਪੰਜਾਬ ਦੇ ਲੋਕ ਨਾਚ ਪੰਜਾਬੀਆਂ ਦੇ ਸੱਭਿਆਚਾਰਕ ਕੇਂਦਰ ਪਿੰਡਾਂ ਅਤੇ ਪਿੜਾਂ ਖੇ ਪਿੜਾਂ, ਖੇਤਾਂ, ਬੇਲੀਆਂ ਆਦਿ ਤੋਂ ਸਟੇਜ, ਫਿਲਮਾਂ ਅਤੇ ਟੈਲੀਵਿਜ਼ਨ ਤੱਕ ਦੇ ਸਫ਼ਰ ਨੂੰ ਤੈਅ ਕਰ ਚੁੱਕੇ ਹਨ ਅਤੇ ਇਸ ਪੜਾਅ 'ਤੇ ਪੁੱਜ ਕੇ ਇਹਨਾਂ ਵਿੱਚ ਕਈ ਪ੍ਰਕਾਰ ਦੀਆਂ ਜਿਹੜੀਆਂ ਤਬਦੀਲੀਆਂ ਨੇ ਉਹ ਆ ਚੁੱਕੀਆਂ ਨੇ। ਇਸ ਪ੍ਰਕਾਰ ਤਬਦੀਲੀ ਤਬਦੀਲੀਆਂ ਮੁਦਰਾਵਾਂ ਦੇ ਸੰਰਚਨਾ, ਸੰਚਾਲਨ, ਗਤੀ ਦੀ ਤੀਬਰਤਾ, ਨਵੇਂ ਸਿਰਜਕ, ਨਿੱਜੀ ਗੀਤ, ਮੁਖੀ ਬੋਲੀਆਂ, ਸਟੇਜੀ ਜ਼ਰੂਰਤ, ਪੁਸ਼ਾਕ, ਹਾਰ ਸ਼ਿੰਗਾਰ, ਸਾਜ਼ ਸੰਗੀਤ ਅਤੇ ਵਿਸ਼ੇਸ਼ ਭਾਂਤ ਦੀ ਸਿਖਲਾਈ ਆਦਿ ਦੇ ਕਈ ਪੱਖਾਂ ਵਿੱਚੋਂ ਜ਼ਾਹਰ ਹੁੰਦੀਆਂ ਹਨ। ਕੋਈ ਵੀ ਤਬਦੀਲੀ ਆਪਣੇ ਸੱਭਿਆਚਾਰਕ ਇਤਿਹਾਸਕ ਚੌਕਠੇ ਵਿੱਚ ਰੱਖ ਕੇ ਉਸਾਰੂ ਕਦਰ ਪ੍ਰਣਾਲੀ ਨੂੰ ਗ੍ਰਹਿਣ ਕਰਨ ਦੇ ਲਈ ਕਰਨੀ ਤਾਂ ਠੀਕ ਹੈ ਅਤੇ ਇਸ ਮੰਤਵ ਲਈ ਵਿਦੇਸ਼ੀ ਪ੍ਰਭਾਵਾਂ ਤੋਂ ਬਚਣਾ ਜ਼ਰੂਰੀ ਹੈ, ਤਦ ਹੀ ਇਹ ਲੋਕ ਨਾਚ ਨੇ ਜਿਹੜੇ ਪੰਜਾਬੀਆਂ ਦੀ ਸਰਬਪੱਖੀ ਸੱਭਿਆਚਾਰਕ ਵਰਤਾਰੇ ਦਾ ਪ੍ਰਮਾਣਿਕ ਰੂਪ ਉਘਾੜਨ ਦੇ ਸਮਰੱਥ ਨੇ ਜਿਹੜੇ ਹੋ ਸਕਣਗੇ। ਇਹ ਸੀ ਜੀ ਆਪਣੇ ਮਰਦਾਂ ਦੇ ਲੋਕ ਨਾਚ। ਇਹਨਾਂ 'ਚੋਂ ਕਈ ਲੋਕ ਨਾਚ ਨੇ ਜਿਹੜੇ ਔਰਤਾਂ ਅਤੇ ਮਰਦਾਂ ਦੇ ਸਾਂਝੇ ਨੇਗੇ, ਜਿਵੇਂ ਮਰਦਾਂ ਦਾ ਗਿੱਧਾ ਹੋ ਗਿਆ ਜੀ, ਠੀਕ ਆ, ਲੁੱਡੀ ਹੋ ਗਿਆ। ਇਹ ਜਿਹੜੇ ਲੋਕ ਲੋਕ ਨਾਚ ਨੇ, ਧਮਾਲ ਹੋ ਗਿਆ, ਇਹ ਇਸਤਰੀਆਂ ਦੇ ਲੋਕ ਨਾਚ ਵੀ ਨੇ ਅਤੇ ਮਰਦਾਂ ਦੇ ਲੋਕ ਨਾਚ ਵੀ ਨੇ ਜੀ। ਠੀਕ ਹੈ ਜੀ, ਧੰਨਵਾਦ ਜੀ।